ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਆਪਣੇ ਘਰ ਪਰਿਵਾਰ 'ਚ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ। ਲੋਕ ਗੀਤ ਸੁਣਾਉਣ ਤੋਂ ਪਹਿਲਾਂ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਮੇਰੇ ਭੈਣਾਂ ਭਰਾ ਚੈਨਲ ਤੇ ਨਵੇਂ ਆਏ ਆ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਨੂੰ ਦਬਾ ਲਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਹਰ ਵੀਡੀਓ ਦਾ ਆਨੰਦ ਲੈ ਸਕੋ। ਤੇ ਜਿਨ੍ਹਾਂ ਮੇਰੇ ਭੈਣਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ, ਕਿਉਂਕਿ ਜਦੋਂ ਅਸੀਂ ਤੁਹਾਡੇ ਸੋਹਣੇ ਸੋਹਣੇ ਕਮੈਂਟ ਪੜ੍ਹੀਦੇ ਆ ਤਾਂ ਬਹੁਤ ਹੌਸਲਾ ਮਿਲਦਾ ਆ, ਫਿਰ ਹੋਰ ਵੀ ਉਤਸ਼ਾਹ ਹੁੰਦਾ ਕਿ ਅਸੀਂ ਤੁਹਾਨੂੰ ਹੋਰ ਵੀ ਸੋਹਣੇ ਸੋਹਣੇ ਲੋਕ ਗੀਤ ਸੁਣਾ ਸਕੀਏ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਨੀ ਮੈਂ ਆਪ ਤਿੱਲੇ ਦੀ ਤਾਰ। ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਨੀ ਮੈਂ ਆਪ ਤਿੱਲੇ ਦੀ ਤਾਰ। ਕਾਲਾ ਸ਼ਾਹ ਕਾਲਾ। ਸੱਸੜੀਏ ਤੇਰੇ ਪੰਜ ਪੁੱਤਰ ਦੋ ਐਬੀ ਦੋ ਸ਼ਰਾਬੀ, ਸੱਸੜੀਏ ਤੇਰੇ ਪੰਜ ਪੁੱਤਰ ਦੋ ਐਬੀ ਦੋ ਸ਼ਰਾਬੀ, ਜਿਹੜਾ ਮੇਰੇ ਹਾਣ ਦਾ ਉਹ ਖਿੜਿਆ ਫੁੱਲ ਗੁਲਾਬੀ। ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਨੀ ਮੈਂ ਆਪ ਤਿੱਲੇ ਦੀ ਤਾਰ। ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਨੀ ਮੈਂ ਆਪ ਤਿੱਲੇ ਦੀ ਤਾਰ। ਕਾਲਾ ਸ਼ਾਹ ਕਾਲਾ। ਸੱਸੜੀਏ ਤੇਰੇ ਪੰਜ ਪੁੱਤਰ ਦੋ ਟੀਨ ਦੋ ਕਨਸਤਰ, ਸੱਸੜੀਏ ਤੇਰੇ ਪੰਜ ਪੁੱਤਰ ਦੋ ਟੀਨ ਦੋ ਕਨਸਤਰ, ਜਿਹੜਾ ਮੇਰੇ ਹਾਣ ਦਾ ਉਹ ਚਲਾ ਗਿਆ ਏ ਦਫ਼ਤਰ। ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਨੀ ਮੈਂ ਆਪ ਤਿੱਲੇ ਦੀ ਤਾਰ। ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਨੀ ਮੈਂ ਆਪ ਤਿੱਲੇ ਦੀ ਤਾਰ। ਕਾਲਾ ਸ਼ਾਹ ਕਾਲਾ। ਸੱਸੜੀਏ ਤੇਰੇ ਪੰਜ ਪੁੱਤਰ, ਦੋ ਦੇਵਰ ਤੇ ਦੋ ਜੇਠ। ਸੱਸੜੀਏ ਤੇਰੇ ਪੰਜ ਪੁੱਤਰ, ਦੋ ਦੇਵਰ ਤੇ ਦੋ ਜੇਠ। ਜਿਹੜਾ ਮੇਰੇ ਹਾਣ ਦਾ ਉਹ ਚਲਾ ਗਿਆ ਪਰਦੇਸ। ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਨੀ ਮੈਂ ਆਪ ਤਿੱਲੇ ਦੀ ਤਾਰ। ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਨੀ ਮੈਂ ਆਪ ਤਿੱਲੇ ਦੀ ਤਾਰ। ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਗੋਰੇ। ਸੱਸੜੀਏ ਤੇਰੇ ਪੰਜ ਪੁੱਤਰ, ਦੋ ਗੋਰੇ ਤੇ ਦੋ ਕਾਲੇ। ਸੱਸੜੀਏ ਤੇਰੇ ਪੰਜ ਪੁੱਤਰ, ਦੋ ਗੋਰੇ ਤੇ ਦੋ ਕਾਲੇ। ਜਿਹੜਾ ਮੇਰੇ ਹਾਣ ਦਾ ਉਹ ਰਹਿੰਦਾ ਸ਼ਹਿਰ ਪਟਿਆਲੇ। ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਨੀ ਮੈਂ ਆਪ ਤਿੱਲੇ ਦੀ ਤਾਰ। ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੈਂ ਆਪ ਤਿੱਲੇ ਦੀ ਤਾਰ। ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਨੀ ਮੈਂ ਆਪ ਤਿੱਲੇ ਦੀ ਤਾਰ। ਕਾਲਾ ਸ਼ਾਹ ਕਾਲਾ।